ਦੇਸ਼ 'ਚ ਵੱਖ-ਵੱਖ ਸੂਬਿਆਂ 'ਚ ਜਿੱਥੇ ਆਏ ਦਿਨ ਟ੍ਰੇਨ ਹਾਦਸਿਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਉੱਥੇ ਹੀ ਦੂਜੇ ਪਾਸੇ ਸ਼ਰਾਰਤੀ ਅਨਸਰਾਂ ਵੱਲੋਂ ਟ੍ਰੇਨ ਪਲਟਾਉਣ ਦੀ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਕਿਧਰੇ ਰੇਲਵੇ ਟਰੈਕ ਤੇ ਵੱਡੇ ਪੱਥਰ ਮਿਲ ਰਹੇ ਨੇ ਤੇ ਕਿਧਰੇ ਖੰਭੇ ਅਤੇ ਹੋਰ ਚੀਜ਼ਾਂ ਨੂੰ ਰੱਖ ਕੇ ਹਾਦਸੇ ਕਰਵਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਦਿੱਲੀ ਰੇਲਵੇ ਟਰੈਕ ਤੇ ਕਰੀਬ ਇੱਕ ਦਰਜਨ ਸਰੀਏ ਰੱਖ ਦਿੱਤੇ ਗਏ, ਪਰ ਰੇਲਵੇ ਡਰਾਈਵਰ ਦੀ ਚੌਕਸੀ ਦੇ ਚੱਲਦਿਆਂ ਵੱਡਾ ਹਾਦਸਾ ਟਲ ਗਿਆ। ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਦੇ ਬੰਗੀ ਨਗਰ 'ਚ ਰੇਲਵੇ ਟਰੈਕ ਤੇ ਸਰੀਏ ਰੱਖੇ ਗਏ ਸੀ, ਜਿਸ ਕਾਰਨ ਦਿੱਲੀ ਰੇਲਵੇ ਟਰੈਕ ਤੇ ਬਠਿੰਡਾ ਆ ਰਹੀ ਮਾਲ ਗੱਡੀ ਨੂੰ ਪੰਤਾਲੀ ਮਿੰਟ ਤੱਕ ਰੁਕਣਾ ਪਿਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਆਰਪੀਐਫ ਦੀ ਟੀਮ ਪਹੁੰਚੀ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹੋਇਆ ਇੱਥੇ ਰਾਤ ਕੋਈ ਟਰੈਕ ਤੇ ਨਾ ਸਰੀਆ ਧਰ ਗਿਆ ਲਾਈਨ ਤੇ, ਪੰਤਾਲੀ ਮਿੰਟ ਗੱਡੀ ਇੱਥੇ ਰੇਲਵੇ ਦਾ ਨੁਕਸਾਨ ਵੀ ਹੋਇਆ ਇਸ ਚੀਜ਼ 'ਚ। ਮਨਸ਼ਾ ਨਹੀਂ ਪਤਾ ਲੱਗ ਰਹੀ ਕੀ ਸੀਗੀ, ਕਿਉਂ ਧਰ ਕੇ ਗਿਆ, ਕੀ ਗੱਲਬਾਤ ਹੈ, ਕੋਈ ਕੋਈ ਟ੍ਰੇਨ ਲੁੱਟਣੀ ਸੀ ਉਹਨਾਂ ਨੇ ਕਿ ਉਹ ਚੋਰ ਸੀ, ਕੁਛ ਨਹੀਂ ਹਜੇ ਤੱਕ ਪਤਾ ਲੱਗਿਆ। ਪੰਜ ਤੋਂ ਲੈ ਕੇ ਤੇ ਦੇਖ ਲਓ ਕਿੰਨਾ, ਪੰਤਾਲੀ ਮਿੰਟ ਰਹੇ ਆ, ਤਿੰਨ ਪੰਜ ਤੋਂ ਸਟਾਰਟ।
ਗੱਡੀ ਕਿਹੜੀ ਗੱਡੀ ਸੀ?
ਮਾਲ ਗੱਡੀ ਆਈ ਹਾਈ ਸੀਗੀ ਵੀਰੇ।
ਪਤਾ ਕਿਵੇਂ ਲੱਗਿਆ ਕਿ ਇੱਥੇ ਸਰੀਆ ਰੱਖੇ ਹੋਏ? ਡਰਾਈਵਰ ਨੂੰ ਕਿਵੇਂ ਪਤਾ ਲੱਗਿਆ?
ਸੁਬਾਹ ਉਹ ਡਰਾਈਵਰ ਨੇ ਵੀਰੇ ਪਤਾ ਨਹੀਂ, ਟ੍ਰੇਨ ਡਰਾਈਵਰ ਆ, ਪਾਇਲਟ ਅਗਲੇ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਗੱਡੀ ਰੋਕ ਲਈ। ਪੌਣਾ ਘੰਟਾ ਗੱਡੀ ਇੱਥੇ ਖੜੀ ਰਹੀ ਆ। ਅਸੀਂ ਇਹ ਚਾਹੁੰਦੇ ਆ ਕਿ ਸਾਡੇ ਏਰੀਏ ਦੇ ਵਿੱਚ ਨਸ਼ਾ, ਗੁੰਡਾਗਰਦੀ, ਬਦਮਾਸ਼ੀ, ਚੋਰੀਆਂ ਸਭ ਕੁਝ ਹੋ ਰਿਹਾਗਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਰੇਲਵੇ ਨੂੰ ਵੀ ਅਸੀਂ ਕਹਿੰਦੇ ਆ ਆਪਦਾ ਟਰੈਕ ਤੇ ਰੂਟ ਰੱਖੋ, ਪੰਜਾਬ ਪੁਲਿਸ ਨੂੰ ਵੀ ਕਹਿੰਦੇ ਆ, ਆਰਪੀਐਫ ਨੂੰ ਵੀ ਕਹਿੰਦੇ ਆ, ਕਾਨੂੰਨੀ ਕਾਰਵਾਈ ਕਰੋ। ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਉਹ ਤੇ ਕੋਈ ਕਿਸੇ ਦੀ ਸਿਫਾਰਿਸ਼ ਨਹੀਂ, ਛੱਡਣਾ ਨਹੀਂਗਾ।
ਤੇ ਮੈਂ ਉਹ ਪੂਜਾ ਪਾਠ ਕਰਦਾ ਪੂਜਾ ਪਾਠ ਕਰਦਾ ਤੇ ਮੈਨੂੰ ਇਹਨਾਂ ਨੇ ਇਹ ਕਿਹਾ ਸੀ, ਠੇਕੇਦਾਰ ਨੇ, ਮੇਰੇ ਮੁੰਸ਼ੀ ਨੇ, ਕਹਿੰਦਾ ਤੂੰ ਉਰੀ ਤਾਂ ਰਹਿੰਦਾ, ਤੂੰ ਚੌਕੀਦਾਰੀ ਕਰ ਲੈ, ਤੈਨੂੰ ਦਸ ਹਜ਼ਾਰ ਰੁਪਏ ਮਹੀਨਾ ਦੇ ਦਾਂਗੇ। ਮੈਂ ਕਿਹਾ ਠੀਕ ਹੈ। ਤੇ ਦੋ ਮਹੀਨੇ ਤੋਂ ਮੈਂ ਕੰਮ ਕਰ ਰਿਹਾ ਸੀ, ਠੀਕ ਹੈ। ਤੇ ਕੱਲ ਮੇਰੀ ਅੱਖ ਲੱਗ ਗਈ, ਦੋ ਤਿੰਨ ਦਿਨ ਤੋਂ ਮੇਰੀ ਤਬੀਅਤ ਖਰਾਬ ਚੱਲ ਰਹੀ ਸੀ ਤੇ ਕੱਲ ਮੈਨੂੰ ਨੀਂਦ ਆ ਗਈ ਸੀ ਤੇ ਉਹਨੇ ਦੇ ਵਿੱਚ ਰਾਤ ਨੂੰ ਸਰੀਆ ਚੋਰੀ ਹੋ ਗਿਆ ਸੀ। ਚੋਰੀ ਹੋ ਗਿਆ ਤੇ ਬਸ ਉਹ ਲੈਣ ਨੂੰ ਤੇ ਪਤਾ ਨਹੀਂ ਕਿਵੇਂ ਪਹੁੰਚ ਗਿਆ ਕਿਵੇਂ ਨਹੀਂ। ਫਿਰ ਉਹਨਾਂ ਦੇ ਪੁਲਿਸ ਵਾਲੇ ਆਏ, ਮੈਨੂੰ ਕਹਿੰਦੇ ਵੀ ਤੂੰ ਸੋ ਗਿਆ। ਮੈਂ ਕਿਹਾ ਮੇਰੀ ਤਬੀਅਤ ਖਰਾਬ ਸੀ ਤੇ ਮੈਂ ਜਾਗ ਗਿਆ। ਫਿਰ ਨਾਲ ਦੀ ਨਾਲ ਚਾਰ ਵਜੇ ਤੋਂ ਮੈਂ ਇਹਨਾਂ ਦੇ ਨਾਲ ਸਰੇਆਮ ਦਾਰੂ, ਚਿੱਟਾ ਸਾਰਾ ਲੈਣ ਦੇ ਉੱਤੇ ਬੈਠ ਕੇ ਪੀਂਦਾ ਹੈ। ਕਿਹਦਾ ਨਾਮ ਲੈ ਲਈਏ? ਕਿਉਂ ਰੋਡ ਹੈ, ਇਹ, ਚੱਲਦਾ ਇੱਧਰ ਦੀ ਸਾਰਾ ਚੱਲਦਾ।
ਦੇਸ਼ 'ਚ ਵੱਖ-ਵੱਖ ਸੂਬਿਆਂ 'ਚ ਜਿੱਥੇ ਆਏ ਦਿਨ ਟ੍ਰੇਨ ਹਾਦਸਿਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਉੱਥੇ ਹੀ ਦੂਜੇ ਪਾਸੇ ਸ਼ਰਾਰਤੀ ਅਨਸਰਾਂ ਵੱਲੋਂ ਟ੍ਰੇਨ ਪਲਟਾਉਣ ਦੀ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਕਿਧਰੇ ਰੇਲਵੇ ਟਰੈਕ ਤੇ ਵੱਡੇ ਪੱਥਰ ਮਿਲ ਰਹੇ ਨੇ ਤੇ ਕਿਧਰੇ ਖੰਭੇ ਅਤੇ ਹੋਰ ਚੀਜ਼ਾਂ ਨੂੰ ਰੱਖ ਕੇ ਹਾਦਸੇ ਕਰਵਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਦਿੱਲੀ ਰੇਲਵੇ ਟਰੈਕ ਤੇ ਕਰੀਬ ਇੱਕ ਦਰਜਨ ਸਰੀਏ ਰੱਖ ਦਿੱਤੇ ਗਏ, ਪਰ ਰੇਲਵੇ ਡਰਾਈਵਰ ਦੀ ਚੌਕਸੀ ਦੇ ਚੱਲਦਿਆਂ ਵੱਡਾ ਹਾਦਸਾ ਟਲ ਗਿਆ। ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਦੇ ਬੰਗੀ ਨਗਰ 'ਚ ਰੇਲਵੇ ਟਰੈਕ ਤੇ ਸਰੀਏ ਰੱਖੇ ਗਏ ਸੀ, ਜਿਸ ਕਾਰਨ ਦਿੱਲੀ ਰੇਲਵੇ ਟਰੈਕ ਤੇ ਬਠਿੰਡਾ ਆ ਰਹੀ ਮਾਲ ਗੱਡੀ ਨੂੰ ਪੰਤਾਲੀ ਮਿੰਟ ਤੱਕ ਰੁਕਣਾ ਪਿਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਆਰਪੀਐਫ ਦੀ ਟੀਮ ਪਹੁੰਚੀ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹੋਇਆ ਇੱਥੇ ਰਾਤ ਕੋਈ ਟਰੈਕ ਤੇ ਨਾ ਸਰੀਆ ਧਰ ਗਿਆ ਲਾਈਨ ਤੇ, ਪੰਤਾਲੀ ਮਿੰਟ ਗੱਡੀ ਇੱਥੇ ਰੇਲਵੇ ਦਾ ਨੁਕਸਾਨ ਵੀ ਹੋਇਆ ਇਸ ਚੀਜ਼ 'ਚ। ਮਨਸ਼ਾ ਨਹੀਂ ਪਤਾ ਲੱਗ ਰਹੀ ਕੀ ਸੀਗੀ, ਕਿਉਂ ਧਰ ਕੇ ਗਿਆ, ਕੀ ਗੱਲਬਾਤ ਹੈ, ਕੋਈ ਕੋਈ ਟ੍ਰੇਨ ਲੁੱਟਣੀ ਸੀ ਉਹਨਾਂ ਨੇ ਕਿ ਉਹ ਚੋਰ ਸੀ, ਕੁਛ ਨਹੀਂ ਹਜੇ ਤੱਕ ਪਤਾ ਲੱਗਿਆ। ਪੰਜ ਤੋਂ ਲੈ ਕੇ ਤੇ ਦੇਖ ਲਓ ਕਿੰਨਾ, ਪੰਤਾਲੀ ਮਿੰਟ ਰਹੇ ਆ, ਤਿੰਨ ਪੰਜ ਤੋਂ ਸਟਾਰਟ।
ਗੱਡੀ ਕਿਹੜੀ ਗੱਡੀ ਸੀਗੀ?
ਮਾਲ ਗੱਡੀ ਆਈ ਹਾਈ ਸੀਗੀ ਵੀਰੇ।
ਪਤਾ ਕਿਵੇਂ ਲੱਗਿਆ ਕਿ ਇੱਥੇ ਸਰੀਆ ਰੱਖੇ ਹੋਏ, ਡਰਾਈਵਰ ਨੂੰ ਕਿਵੇਂ ਪਤਾ ਲੱਗਿਆ?
ਸੁਬਾਹ ਉਹ ਡਰਾਈਵਰ ਨੇ ਵੀਰੇ ਪਤਾ ਨਹੀਂ, ਟ੍ਰੇਨ ਡਰਾਈਵਰ ਆ, ਪਾਇਲਟ ਅਗਲੇ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਗੱਡੀ ਰੋਕ ਲਈ। ਪੌਣਾ ਘੰਟਾ ਗੱਡੀ ਇੱਥੇ ਖੜੀ ਰਹੀ ਆ। ਅਸੀਂ ਇਹ ਚਾਹੁੰਦੇ ਆ ਕਿ ਸਾਡੇ ਏਰੀਏ ਦੇ ਵਿੱਚ ਨਸ਼ਾ, ਗੁੰਡਾਗਰਦੀ, ਬਦਮਾਸ਼ੀ, ਚੋਰੀਆਂ ਸਭ ਕੁਝ ਹੋ ਰਿਹਾਗਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਰੇਲਵੇ ਨੂੰ ਵੀ ਅਸੀਂ ਕਹਿੰਦੇ ਆ ਆਪਦਾ ਟਰੈਕ ਤੇ ਰੂਟ ਰੱਖੋ, ਪੰਜਾਬ ਪੁਲਿਸ ਨੂੰ ਵੀ ਕਹਿੰਦੇ ਆ, ਆਰਪੀਐਫ ਨੂੰ ਵੀ ਕਹਿੰਦੇ ਆ, ਕਾਨੂੰਨੀ ਕਾਰਵਾਈ ਕਰੋ। ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਉਹ ਤੇ ਕੋਈ ਕਿਸੇ ਦੀ ਸਿਫਾਰਿਸ਼ ਨਹੀਂ, ਛੱਡਣਾ ਨਹੀਂਗਾ।
ਤੇ ਮੈਂ ਉਹ ਪੂਜਾ ਪਾਠ ਕਰਦਾ ਪੂਜਾ ਪਾਠ ਕਰਦਾ ਤੇ ਮੈਨੂੰ ਇਹਨਾਂ ਨੇ ਇਹ ਕਿਹਾ ਸੀ, ਠੇਕੇਦਾਰ ਨੇ, ਮੇਰੇ ਮੁਨਸ਼ੀ ਨੇ, ਕਹਿੰਦਾ ਤੂੰ ਉਰੀ ਤਾਂ ਰਹਿੰਦਾ, ਤੂੰ ਚੌਕੀਦਾਰੀ ਕਰ ਲੈ, ਤੈਨੂੰ ਦਸ ਹਜ਼ਾਰ ਰੁਪਏ ਮਹੀਨਾ ਦੇ ਦਾਂਗੇ। ਮੈਂ ਕਿਹਾ ਠੀਕ ਹੈ। ਤੇ ਦੋ ਮਹੀਨੇ ਤੋਂ ਮੈਂ ਕੰਮ ਕਰ ਰਿਹਾ ਸੀ, ਠੀਕ ਹੈ। ਤੇ ਕੱਲ ਮੇਰੀ ਅੱਖ ਲੱਗ ਗਈ, ਦੋ ਤਿੰਨ ਦਿਨ ਤੋਂ ਮੇਰੀ ਤਬੀਅਤ ਖਰਾਬ ਚੱਲ ਰਹੀ ਸੀ ਤੇ ਕੱਲ ਮੈਨੂੰ ਨੀਂਦ ਆ ਗਈ ਸੀ ਤੇ ਉਹਨੇ ਦੇ ਵਿੱਚ ਰਾਤ ਨੂੰ ਸਰੀਆ ਚੋਰੀ ਹੋ ਗਿਆ ਸੀ। ਚੋਰੀ ਹੋ ਗਿਆ ਤੇ ਬਸ ਉਹ ਲੈਣ ਨੂੰ ਤੇ ਪਤਾ ਨਹੀਂ ਕਿਵੇਂ ਪਹੁੰਚ ਗਿਆ, ਕਿਵੇਂ ਨਹੀਂ। ਫਿਰ ਉਹਨਾਂ ਦੇ ਪੁਲਿਸ ਵਾਲੇ ਆਏ, ਮੈਨੂੰ ਕਹਿੰਦੇ ਵੀ ਤੂੰ ਸੋ ਗਿਆ। ਮੈਂ ਕਿਹਾ ਮੇਰੀ ਤਬੀਅਤ ਖਰਾਬ ਸੀ ਤੇ ਮੈਂ ਜਾਗ ਗਿਆ। ਫਿਰ ਨਾਲ ਦੀ ਨਾਲ ਚਾਰ ਵਜੇ ਤੋਂ ਮੈਂ ਇਹਨਾਂ ਦੇ ਨਾਲ ਸਰੇਆਮ ਦਾਰੂ, ਚਿੱਟਾ ਸਾਰਾ ਲੈਣ ਦੇ ਉੱਤੇ ਬੈਠ ਕੇ ਪੀਂਦਾ ਹੈ। ਕਿਹਦਾ ਨਾਮ ਲੈ ਲਈਏ? ਕਿਉਂ ਰੋਡ ਹੈ, ਇਹ, ਚੱਲਦਾ ਇੱਧਰ ਦੀ ਸਾਰਾ ਚੱਲਦਾ।